ਤਾਂ ਚਿੱਟਾ ਕੁਈਨ ਅਮਨਦੀਪ ਤੋਂ ਬਾਅਦ ਹੁਣ ਇੱਕ ਹੋਰ ਪੁਲਿਸ ਮੁਲਾਜ਼ਮ ਕਾਬੂ ਕੀਤਾ ਗਿਆ ਹੈ। ਨਸ਼ੇ ਦੇ ਨਾਲ ਕਾਬੂ ਕੀਤਾ ਗਿਆ ਹੈ। ਨਸ਼ਾ ਮਿਲਿਆ ਜਿਹੜਾ ਕਿ ਉਸਨੇ ਤਸਕਰੀ ਕਰਨੀ ਸੀ, ਘਰ ਘਰ ਨਸ਼ਾ ਪਹੁੰਚਾਉਣਾ ਸੀਗਾ, ਉਹ ਬਰਾਮਦ ਕੀਤਾ ਤੇ ਨਾਲ ਹੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਹੋਰ ਤਾਂ ਹੋਰ ਸਿਰਫ ਪੁਲਿਸ ਮੁਲਾਜ਼ਮ ਨਹੀਂ, ਇਸ ਪੂਰੇ ਧੰਦੇ ਦੇ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮ ਵੀ ਸ਼ਾਮਲ ਸੀ, ਜਿਹੜੇ ਕਿ ਨਸ਼ਾ ਵੇਚਦੇ ਸੀਗੇ, ਕਰਦੇ ਵੀ ਸੀ ਤੇ ਨਸ਼ਾ ਵੇਚਦੇ ਵੀ ਸੀਗੇ। ਤਾਂ ਮਾਮਲਾ ਜੋ ਹੈ ਉਹ ਖੰਨਾ ਤੋਂ ਸਾਹਮਣੇ ਹੈ। ਖੰਨਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕੀਤਾ ਗਿਆ ਹੈ। ਕਾਂਸਟੇਬਲ ਜਿਹੜਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਪੁਲਿਸ ਜਾਂ ਨਾਲ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਵਿੱਚ ਉਹ ਵੀ ਗ੍ਰਿਫਤਾਰ ਇਸ ਪੂਰੀ ਘਟਨਾ ਦੇ ਵਿੱਚ, ਪੂਰੇ ਮਾਮਲੇ ਦੇ ਵਿੱਚ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਤੁਸੀਂ ਵੇਖ ਸਕਦੇ ਹੋ, ਐਨਕਾਂ ਲਾਈਆਂ ਹੋਈਆਂ ਨੇ, ਐਨਕਾਂ ਲਾ ਰੱਖੀਆਂ ਨੇ ਜਿਹੜੀਆਂ ਪੂਰਾ ਦੇਖਣ 'ਚ ਤੁਹਾਨੂੰ ਬਹੁਤ ਲੱਗ ਰਿਹਾ ਹੋਊਗਾ ਪੂਰਾ ਸਮਾਰਟ ਇਹ ਹੈਗਾ, ਪੁਲਿਸ ਮੁਲਾਜ਼ਮ ਹੈ। ਤਾਂ ਇਸ ਨੂੰ ਜਿਹੜਾ ਹੈਗਾ ਨਸ਼ੇ ਦੇ ਨਾਲ ਇਹ ਗ੍ਰਿਫਤਾਰ ਕੀਤਾ ਗਿਆ, ਤਾਂ ਨਾਲ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਨੇ ਉਹ ਵੀ ਗ੍ਰਿਫਤਾਰ ਕੀਤੇ ਗਏ ਨੇ। ਤਾਂ ਖੰਨਾ ਤੋਂ ਪੂਰਾ ਮਾਮਲਾ ਸਾਹਮਣੇ ਆਇਆ ਹੈ। ਖੰਨਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਕਾਊਂਟਰ ਇੰਟੈਲੀਜੈਂਸ ਲੁਧਿਆਣਾ ਵਿਖੇ ਤੈਨਾਤ ਹੈੱਡ ਕਾਂਸਟੇਬਲ ਅਰਵਿੰਦਰ ਸਿੰਘ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿੱਚ ਸ਼ਾਮਲ ਪਾਏ ਜਾਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਇੰਨਾ ਹੀ ਨਹੀਂ, ਇਸ ਪੂਰੇ ਰੈਕੇਟ ਦੇ ਵਿੱਚ ਸਰਕਾਰੀ ਕਰਮਚਾਰੀ ਜਿਹੜੇ ਨੇ ਉਹ ਸ਼ਾਮਲ ਸੀਗੇ, ਸਰਕਾਰੀ ਕਰਮਚਾਰੀ ਸ਼ਾਮਲ ਸੀਗੇ, ਬਿਜਲੀ ਬੋਰਡ ਦਾ ਚੌਕੀਦਾਰ ਤੇ ਕਈ ਹੋਰ ਸੰਗਠਿਤ ਡਰੱਗ ਸਪਲਾਇਰ ਇਸ ਪੂਰੀ ਰੈਕੇਟ ਦੇ ਵਿੱਚ ਸ਼ਾਮਲ ਸੀਗੇ, ਜਿਨ੍ਹਾਂ ਨੂੰ ਇਹ ਗ੍ਰਿਫਤਾਰ ਕੀਤਾ ਗਿਆ ਹੈ। ਤੇ ਐਸਐਸਪੀ ਡਾਕਟਰ ਜੋਤੀ ਯਾਦਵ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀਗਾ, ਇਸ ਦੇ ਤਹਿਤ ਜਿਹੜਾ ਪੂਰੀ ਟੀਮ ਨੂੰ ਸਫਲਤਾ ਜਿਹੜੀ ਹੈ ਮਿਲੀ ਹੈ ਤੇ ਪੂਰੇ ਕੁੱਲ ਗਿਆਰਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ Punjab ਪੁਲਿਸ ਦਾ ਮੁਲਾਜ਼ਮ ਵੀ ਹੈ, ਬਿਜਲੀ ਬੋਰਡ ਦੇ ਮੁਲਾਜ਼ਮ ਵੀ ਹੈ ਤੇ ਇੱਕ ਗ੍ਰੰਥੀ ਸਿੰਘ ਵੀ ਦੱਸਿਆ ਜਾ ਰਿਹਾ ਹੈ ਤੇ ਕੁਝ ਹੋਰ ਵੀ ਲੋਕ ਜਿਹੜੇ ਇਸ ਪੂਰੇ ਰੈਕਟ ਦੇ ਵਿੱਚ ਸ਼ਾਮਲ ਸੀਗੇ, ਜਿਹੜੇ ਕਿ ਨਸ਼ੇ ਦੀ ਤਸਕਰੀ ਕਰਦੇ ਸੀ, ਹੈਰੋਇਨ ਦੀ ਤਸਕਰੀ ਕਰਦੇ ਸੀ, ਚਿੱਟੇ ਦੀ ਤਸਕਰੀ ਕਰਦੇ ਸੀ। ਇੱਕ ਪਾਸੇ ਆਮ ਲੋਕਾਂ ਨੂੰ ਪੁਲਿਸ ਫੜਦੀ ਹੈ, ਪਰ ਹੁਣ ਪੁਲਿਸ ਤੇ ਖੁਦ ਦੇ ਮੁਲਾਜ਼ਮ ਜਿਹੜੇ ਨੇ ਉਹ ਕਾਬੂ ਕੀਤੇ ਗਏ। ਤੁਸੀਂ ਵੇਖ ਸਕਦੇ ਹੋ ਕਿਸ ਕਦਰ ਇਸ ਨਸ਼ੇ ਨੇ ਲੋਕਾਂ ਨੂੰ ਬਰਬਾਦ ਕਰ ਰੱਖਿਆ ਹੈ ਕਿ ਸਿਰਫ ਆਮ ਲੋਕ ਹੀ ਨਹੀਂ, ਕੋਈ ਛੋਟੇ-ਮੋਟੇ ਘਰਾਂ ਦੇ ਲੋਕ ਹੀ ਨਹੀਂ, ਇਹ ਜਿਹੜੇ ਵੱਡੇ ਵੱਡੇ ਸਰਕਾਰੀ ਅਫਸਰ ਹੈਗੇ ਨੇ, ਸਰਕਾਰੀ ਅਧਿਕਾਰੀ ਨੇ, ਸਰਕਾਰੀ ਮੁਲਾਜ਼ਮ ਨੇ, ਉਹ ਵੀ ਇਹ ਧੰਦਾ ਕਰਦੇ ਨੇ। ਤਾਂ ਇਸ ਦਾ ਅੱਜ ਪਰਦਾਫਾਸ਼ ਹੋਇਆ, ਇੱਕ ਵੱਡੇ ਰੈਕਟ ਦਾ ਪਰਦਾਫਾਸ਼ ਹੋਇਆ। ਕਿਸ ਤਰ੍ਹਾਂ ਬਿਜਲੀ ਬੋਰਡ ਦੇ ਮੁਲਾਜ਼ਮ ਪੁਲਿਸ ਮੁਲਾਜ਼ਮ ਕਿਵੇਂ ਜਿਹੜੇ ਨੇ ਰਲ ਕੇ ਇਹ ਨਸ਼ਾ ਵੇਚਦੇ ਸੀ, ਚਿੱਟਾ ਵੇਚਦੇ ਸੀ, ਕਿਉਂਕਿ ਪੁਲਿਸ ਦਾ ਕਹਿਣਾ ਕਿ ਉਹਨਾਂ ਨੇ ਰੇਡ ਕੀਤੀ ਸੀ ਕਿਉਂਕਿ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਇਸ ਜਗ੍ਹਾ ਦੇ ਉੱਪਰ ਕਈ ਮੋਟਰਸਾਈਕਲ ਨੇ, ਕਈ ਵਾਹਨ ਨੇ, ਉੱਥੇ ਖੜ ਕੇ ਜਿਹੜਾ ਕਈ ਲੋਕ ਚਿੱਟਾ ਲਾ ਵੀ ਰਹੇ ਨੇ ਤੇ ਵੇਚ ਵੀ ਰਹੇ ਨੇ। ਜਿਸ ਤੋਂ ਬਾਅਦ ਪੁਲਿਸ ਨੇ ਰੇਡ ਕੀਤੀ, ਉਸ ਤੋਂ ਬਾਅਦ ਕਈ ਲੋਕ ਜਿਹੜੇ ਨੇ ਫੜੇ ਗਏ ਨੇ। ਪਹਿਲਾਂ ਛੇ ਫੜੇ ਗਏ, ਉਸ ਤੋਂ ਬਾਅਦ ਪੰਜ ਨੂੰ ਹੋਰ ਜਿਹੜਾ ਫੜਿਆ ਗਿਆ, ਤਾਂ ਪੂਰੇ ਕੁੱਲ ਗਿਆਰਾਂ ਮੁਲਾਜ਼ਮ ਜਿਹੜੇ ਨੇ ਇਸ ਪਾਏ ਗਏ ਨੇ ਇਸ ਪੂਰੀ ਮਾਮਲੇ ਦੇ ਵਿੱਚ, ਪਰ ਛੇ ਨੂੰ ਜਿਹੜੀ ਗ੍ਰਿਫਤਾਰ ਕਰ ਲਿਆ ਗਿਆ, ਪੰਜ ਦੀ ਅਜੇ ਵੀ ਜਾਂਚ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਪੂਰੇ ਗਿਆਰਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਦੇ ਕੋਲੋਂ ਜਿਹੜੀ ਪੈਂਹਠ ਹਜ਼ਾਰ ਦੀ ਡਰੱਗ ਮਨੀ, ਤਿੰਨ ਗੱਡੀਆਂ ਵੀ ਬਰਾਮਦ ਜਿਹੜੀਆਂ ਪੁਲਿਸ ਨੇ ਕਰ ਲਈ। ਤਾਂ ਵੱਡੇ ਰੈਕਟ ਦਾ ਜਿਹੜਾ ਇਹ ਪਰਦਾਫਾਸ਼ ਪੁਲਿਸ ਦੇ ਵੱਲੋਂ ਕੀਤਾ ਗਿਆ।
ਸਰ, ਕੋਈ ਜਿਹੜਾ ਗੈਂਗ ਅਰੈਸਟ ਕੀਤਾ ਗਿਆ,
ਇਹ ਸਾਡੇ ਸਿੰਘ Gaurav Yadav I P S, Director General Police Punjab Chandigarh ਅਤੇ ਸ਼੍ਰੀਮਤੀ ਲੰਬੀ ਵਿਜੇ ਜਗਦਲੇ ਆਈਪੀਐਸ, ਡੀਆਈਜੀ ਲੁਧਿਆਣਾ ਦੇ ਲੁਧਿਆਣਾ ਤੇ ਮਾਨਯੋਗ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਖੰਨਾ ਦੀ ਰਹਿਨੁਮਾਈ ਹੇਠ ਜਿਹੜੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਮੁਹਿੰਮ ਚਲਾਈ ਗਈ ਸੀ। ਇਸ ਮੁਹਿੰਮ ਦੌਰਾਨ ਸਾਡੇ ਐਸਪੀਜੀ ਸਾਹਿਬ ਸ਼੍ਰੀ ਪਵ- ਪਵਨਜੀਤ ਚੌਧਰੀ ਅਤੇ ਮੋਹਿਤ ਕੁਮਾਰ ਸਿੰਗਲਾ ਡੀਐਸਪੀ ਜੀ ਸਾਹਿਬ ਤੇ ਇੰਸਪੈਕਟਰ ਸੀਆਈਏ ਖੰਨਾ ਹਰਦੀਪ ਸਿੰਘ ਤੇ ਖੁਦ ਮੇਰੇ ਵੱਲੋਂ ਇਸ ਟੀਮ ਦੇ ਵਿੱਚ ਮਤਲਬ ਅਹਿਮ ਭੂਮਿਕਾ ਨਿਭਾਈ ਗਈ। ਇਸ ਦੌਰਾਨੇ ਮੁਕੱਦਮਾ ਨੰਬਰ ਇਕਾਨਵੇਂ ਵਿੱਚ ਗਿਆਰਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ।
ਕੀ ਕਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਕਿੱਦਾਂ?
ਮਿਤੀ ਉੱਨੀ ਪੰਜ ਪੱਚੀ ਨੂੰ ਥਾਣਾ ਸਿਟੀ ਦੋ ਦੀ ਪੁਲਿਸ ਪਾਰਟੀ ਸ਼ੱਕੀ ਹਾਲਤ ਵਿੱਚ ਜਿਹੜੀ ਮੁਖਬਰੀ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਸਾਨੂੰ ਮੁਖਬਰੀ ਹੋਈ ਸੀ ਕਿ ਕੰਟਰੀ ਹੋਮ ਦੇ ਵਿੱਚ ਕੁਝ ਵਹੀਕਲ, ਸਕਾਰਪੀਓ, ਟੋਟੇਸ, ਕੋਈ ਮਾਰਕਾ ਸਪਲੈਂਡਰ, ਇੱਕ ਮੋਟਰਸਾਈਕਲ ਖੜੇ ਨੇ ਉੱਥੇ, ਜਿਹੜੇ ਉਹਦੇ ਵਿੱਚ ਬੰਦੇ ਬੈਠ ਕੇ ਸਪਲਾਈ ਵੀ ਕਰ ਰਹੇ ਤੇ ਪੀ। ਇਸ ਦੌਰਾਨ ਅਸੀਂ ਉੱਥੇ ਰੇਡ ਕੀਤੀ ਤੇ ਸਾਨੂੰ ਉੱਥੋਂ ਮੌਕੇ ਤੇ ਛੇ ਵਿਅਕਤੀ ਮਿਲੇ ਸੀ, ਐਟ the spot ਛੇ ਵਿਅਕਤੀ ਮਿਲੇ ਸੀ, ਜਿਨ੍ਹਾਂ ਪਾਸੋਂ ਇੱਕ ਅਮਰਜੀਤ ਸਿੰਘ ਗ੍ਰੰਥੀ ਸੀ ਗਲਵੱਡੀ ਪਿੰਡ ਦਾ, ਉਸ ਪਾਸੋਂ ਤੀਹ ਗ੍ਰਾਮ ਮਤਲਬ ਸਾਨੂੰ ਹੈਰੋਇਨ ਮਿਲੀ ਸੀ।
ਉਸ ਤੋਂ ਅੱਗੇ ਜਾਂਚ ਦੇ ਵਿੱਚ ਕੀ ਕੀ ਸਾਹਮਣੇ ਆਇਆ?
ਉਸ ਤੋਂ ਅੱਗੇ ਜਾਂਚ ਦੌਰਾਨ ਕਈ ਖੁਲਾਸੇ ਹੋਏ। ਉਹਨਾਂ ਨੇ ਦੱਸਿਆ ਇੱਕ ਇਹਦੇ ਵਿੱਚ ਗੁਰਮੁਖ ਸਿੰਘ ਮੇਨ ਬੰਦਾ ਸੀ ਜੋ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ ਸੀ। ਇੱਕ ਮਨਜਿੰਦਰ ਸਿੰਘ ਸੀ ਰਾਜੂ, ਇਹ ਵੀ ਬਿਜਲੀ ਬੋਰਡ ਤੇ ਸਹਾਇਕ ਲਾਈਨਮੈਨ ਸੀ ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਸੀ, ਸਹਾਇਕ ਕਾਊਂਟਰ ਇੰਟੈਲੀਜੈਂਸ ਲੁਧਿਆਣੇ ਵਿਖੇ ਲੱਗਿਆ ਸੀ। ਇਹ ਮੇਨ ਬੰਦੇ ਸੀ ਜਿਹੜੇ ਸਪਲਾਈ ਕਰਦੇ ਸੀ। ਇੱਕ ਅਮਿਤਪਾਲ ਹੈ, ਲੁਧਿਆਣਾ ਦੀ ਸ਼ਾਪ ਹੈ ਮੋਬਾਈਲਾਂ ਦੀ, ਉੱਥੇ ਬੈਠ ਕੇ ਇਹ ਕਾਊਂਟਰ ਇੰਟੈਲੀਜੈਂਸ ਦਾ ਮੁਲਾਜ਼ਮ ਅਰਵਿੰਦਰ ਉੱਥੇ ਸਪਲਾਈ ਕਰਦਾ ਸੀ ਤੇ ਉੱਥੇ ਦੁਕਾਨ ਵਿੱਚ ਰੱਖਦਾ ਵੀ ਸੀ।
ਤੇ ਟੋਟਲ ਕਿੰਨੇ ਮੈਂਬਰ ਫੜੇ?
ਟੋਟਲ ਅਸੀਂ ਗਿਆਰਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਸਾਡੇ ਕੋਲ ਪੁਲਿਸ ਰਿਮਾਂਡ ਤੇ ਛੇ ਮੁਲਾਜ਼ਮ, ਛੇ ਸਾਡੇ ਜਿਹੜੇ ਅਕਿਊਜ਼ਡ ਹੈ, ਇਹ ਜੇਲ੍ਹ ਜਾ ਚੁੱਕੇ ਨੇ, ਪੰਜ ਸਾਡੇ ਕੋਲ ਹੈ।
ਟੋਟਲ ਇਹਨਾਂ ਤੋਂ ਕਿੰਨੀ ਰਿਕਵਰੀ ਹੋਈ?
ਟੋਟਲ ਰਿਕਵਰੀ ਇਹਨਾਂ ਕੋਲ ਦੋ ਸੌ ਤੀਹ ਗ੍ਰਾਮ, ਤੀਹ ਗ੍ਰਾਮ ਹੋਈ ਹੈ ਜੀ ਅਮਰਜੀਤ ਕੋਲੋਂ ਤੇ ਸੌ ਗ੍ਰਾਮ ਹੋਈ ਹੈ ਜੀ ਰਾਜਮਹਿੰਦਰ ਕੋਲ ਤੇ ਸੌ ਗ੍ਰਾਮ ਹੋਈ ਹੈ ਗੁਰਮੁਖ ਸਿੰਘ ਕੋਲ। ਟੋਟਲ ਦੋ ਸੌ ਤੀਹ gram heroin.
ਤੇ ਡਰੱਗ
Drug money sir ਪੰਦਰਾਂ ਹਜ਼ਾਰ ਤਾਂ ਅਮਰਜੀਤ ਕੋਲ ਸੀ ਤੇ ਪੰਜ ਹਜ਼ਾਰ ਗੁਰਮੁਖ ਸਿੰਘ ਕੋਲ ਸੀ ਤੇ ਪੰਤਾਲੀ ਹਜ਼ਾਰ ਰਾਜਮਹਿੰਦਰ ਸਿੰਘ ਉਹਦੇ ਕੋਲ ਸੀ। ਟੋਟਲ ਪੈਂਹਠ ਹਜ਼ਾਰ ਰੁਪਏ ਤੱਕ ਸੀ।
ਜਿਹੜਾ ਕਾਊਂਟਰ ਇੰਟੈਲੀਜੈਂਸ ਦਾ ਜਿਹੜਾ ਮੁਲਾਜ਼ਮ ਸੀਗਾ, ਉਹ ਕਿੱਥੇ ਤੈਨਾਤ ਸੀ?
ਜੀ ਸਰ। ਇੱਕ ਕਾਊਂਟਰ ਇੰਟੈਲੀਜੈਂਸ ਲੁਧਿਆਣਾ ਸੀ।
ਉਹਨਾਂ ਨੂੰ ਵੀ ਅਰੈਸਟ ਕਰ ਦਿੱਤਾ ਗਿਆ?
ਜੀ ਸਰ, ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜੀ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ?
ਹਾਂ, ਇਹਨਾਂ ਦੇ ਬੰਦੇ ਮੁਕੱਦਮੇ ਦਰਜ ਹੈ ਸਰ। ਅੰਗਰੇਜ਼ ਸਿੰਘ ਤੇ ਮੁਕੱਦਮਾ ਦਰਜ ਹੈ ਸਰ ਤੇ ਸ਼ਹਿਜ਼ਾਦ ਮੁਹੰਮਦ ਤੇ ਮੁਕੱਦਮਾ ਦਰਜ ਹੈ। ਮਨਜਿੰਦਰ ਸਿੰਘ ਰਾਜੂ ਜਿਹੜਾ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਉਹ ਤੇ ਮੁਕੱਦਮਾ ਦਰਜ ਹੈ। ਸੁਖਬੀਰ ਸਿੰਘ ਤਰਸੇਮ ਸਿੰਘ ਤੇ ਮੁਕੱਦਮਾ ਦਰਜ ਹੈ ਸਰ ਤੇ ਰਾਜ ਮਹਿੰਦਰ ਸਿੰਘ ਇਹ ਤੇ ਮੁਕੱਦਮਾ ਦਰਜ।
ਤੇ ਅਹ, ਕਿ- ਕਿਹਦਾ ਮੁਕੱਦਮੇ ਦਰਜ ਕੀਤਾ ਗਿਆ?
ਐਨਡੀਪੀਐਸ ਐਕਟ।
ਤੇ ਇਹਨਾਂ 'ਚ ਟੋਟਲ ਮੁਲਾਜ਼ਮ ਕਿੰਨੇ ਜੇ ਆਪਾਂ ਦੇਖੀਏ?
ਟੋਟਲ ਬਿਜਲੀ ਬੋਰਡ ਦੇ ਸਰ ਤਿੰਨ ਮੁਲਾਜ਼ਮ ਨੇ ਤੇ ਇੱਕ ਮੁਲਾਜ਼ਮ ਸਾਡੇ ਮਹਿਕਮੇ ਦਾ ਕਾਊਂਟਰ ਇੰਟੈਲੀਜੈਂਸ ਤੋਂ ਹੋ ਗਿਆ ਅਰਵਿੰਦਰ ਸਿੰਘ।
ਤੇ ਇਹਨਾਂ ਦੀ ਅੱਗੇ ਜਾਂਚ ਕਿੱਧਰ ਕਿਸ ਤਰੀਕੇ ਨਾਲ ਕੀਤੀ ਜਾਵੇ?
ਹਾਂ, ਅੱਗੇ ਤਫਤੀਸ਼ ਜਾਰੀ ਹੈ ਸਰ, ਅਜੇ ਰਿਮਾਂਡ ਤੇ ਨਹੀਂ, ਸਭ ਤਫਤੀਸ਼ ਜਾਰੀ ਹੈ।
ਤੇ ਹੋਰ ਰਿਕਵਰੀ ਦੇ ਵਿੱਚ?
ਹੋਰ ਵੀ ਖੁਲਾਸੇ ਹੋਣ ਦੀ, ਅਹਿਮ ਖੁਲਾਸੇ ਹੋਣ ਦੀ ਸੰਭਾਵਨਾ।